ਰਵਿੰਦਰ ਸਿੰਘ ਜੀ ਤਾਜਲਪੁਰ ਤੇ ਨਾਲ ਲਵੀ ਸਾਡਾ ਵੀਰ ਕਹਿੰਦੇ ਕੈਨੇਡਾ ਦੇ ਵਿੱਚ ਰਹਿੰਦਾ ਹੈ, ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਰਲ ਮਿਲ ਕੇ ਸਨਮਾਨ ਹੋ ਰਿਹਾ ਹੈ। ਜਲਾਲਪੁਰੀਆ ਪਾਲਾ ਸਾਡੀ ਖੇਡ ਕਬੱਡੀ ਦਾ ਕਲੋਜ਼ ਫਾਈਟਰ।
ਕਿਆ ਬਾਤ ਹੈ, ਖੇਡ ਕਬੱਡੀ ਦੇ ਕਲੋਜ਼ ਫਾਈਟਰ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਹੋ ਰਿਹਾ ਹੈ। ਮਨਿੰਦਰਜੀਤ ਸਿੰਘ ਵਿੱਕੀ ਘਨੌਰ ਵਾਲਾ ਨਾਲ ਹੈ, ਹੈਰੀ ਵੀਰਾ ਨਾਲ ਹੈ, ਸ਼ੈਰੀ ਬਾਈ ਨਾਲ ਹੈ, ਜਿੰਦਾ ਕਜਹੇੜੀ ਨਾਲ ਹੈ, ਕਮਲ ਤੇਜੇ ਹੈ ਤੇ ਲਵੀ ਕੈਨੇਡਾ ਦੇ ਸਾਰੇ ਮਿੱਤਰਾਂ ਵੱਲੋਂ ਅੱਜ ਮਹਾਨ ਕਬੱਡੀ ਖਿਡਾਰੀ ਜਲਾਲਪੁਰੀਆ ਬਲਵੀਰ ਸਿੰਘ ਪਾਲਾ ਤਾਜਲਪੁਰ ਦੀਆਂ ਖੇਡਾਂ ਤੇ ਕਹਿੰਦੇ ਹਾਰਲੇ ਡੇਵਿਡਸਨ ਦੇ ਨਾਲ ਨਵਾਜਿਆ ਜਾ ਰਿਹਾ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜਿਉਂਦੇ ਰਹੋ, ਕਬੱਡੀ ਨੂੰ ਜਿਉਂਦਾ ਰੱਖਣ ਵਾਲਿਓ। 25 ਸਾਲ ਇਹਨਾਂ ਗਰਾਊਂਡਾਂ ਦੇ ਵਿੱਚ ਰਾਜ ਕਰਨਾ ਇਹ ਜਲਾਲਪੁਰੀਏ ਬਲਵੀਰ ਸਿੰਘ ਪਾਲੇ ਦੇ ਹਿੱਸੇ ਆਇਆ ਹੈ। 25 ਸਾਲ ਕਬੱਡੀ ਦੇ ਵਿੱਚ ਬਾਦਸ਼ਾਹਤ ਕਾਇਮ ਕਰਕੇ ਰੱਖਣੀ ਇਹ ਸੋਹਣ ਸਿੰਘ ਸਿੱਧੂ ਦੇ ਪੁੱਤਰ ਦੇ ਹਿੱਸੇ ਦੇ ਵਿੱਚ ਆਇਆ ਮੇਰੇ ਮਿੱਤਰੋ। ਜਲਾਲਪੁਰੀਆ ਬਲਵੀਰ ਸਿੰਘ ਪਾਲਾ ਤੇ ਕੈਨੇਡਾ ਬਸਦੇ ਸਾਡੇ ਯਾਰ ਲਵੀ ਦਾ ਤੇ ਕਮਲ ਤੇਜੇ ਦਾ ਬਹੁਤ ਵੱਡਾ ਯੋਗਦਾਨ ਹੈ। ਲੈ ਵੀ ਅਮਰੀਕ, ਬੋਲ ਦੋ ਬੋਲ ਸੋਹਣਿਆ ਵੀਰ।
ਜਲਾਲਪੁਰ।